ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਟਾਈਮ ਹੋ ਗਿਆ ਸ਼ਾਮ ਤੇ 5:30 ਤੇ ਧੁੱਪ ਪੂਰੀ ਲੱਗੀ ਆ, ਤਾਪ ਪੂਰਾ ਲੱਗਾ, ਗਰਮੀ ਬਹੁਤ ਹੈ ਜੀ। ਆਪਾਂ ਵੀ ਘਸਿਆ ਜਿਹਾ ਪਰਨਾ ਸੀਗਾ, ਉਹਦਾ ਟੋਟਾ ਜਿਹਾ ਰੱਖ ਲਿਆ ਸਿਰ ਤੇ, ਉਹਦੇ ਨਾਲ ਮੂੰਹ ਪੂੰਝਣਾ ਸੌਖਾ, ਬਾਹਲੀ ਚੁੰਨੀ ਵੀ ਵੱਡੀ ਸਾਂਭਦੀ ਨਹੀਂ। ਤੇ ਆਪਾਂ ਅੱਜ ਨਵਾਂ ਕੀ ਕਰਨ ਲੱਗੇ ਆ, ਤੁਹਾਨੂੰ ਦਿਖਾਉਣੇ ਆ। ਤੇ ਦੇਖ ਲਓ ਜੀ, ਕੱਪੜੇ ਕੁੱਪੜੇ ਧੋਤੇ ਆ ਆਪਾਂ, ਪਸ਼ੂ ਆਪਣੇ ਬੈਠੇ ਆ, ਕੁਝ ਖੜੇ ਆ। ਤੇ ਲਓ ਜੀ, ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੇ ਆ ਆਪਾਂ ਕੀ ਕਰਨ ਲੱਗੇ ਆ। ਪਲੀਜ਼ ਵੀਡੀਓ ਨੂੰ, ਬਲੌਗ ਨੂੰ ਸਾਰੇ ਨੂੰ ਕੰਟੀਨਿਊ ਕਰ ਲਿਆ ਕਰੋ। ਧੰਨਵਾਦ ਹੈ ਜੀ ਸਾਰਿਆਂ ਦਾ। ਤੇ ਉਸ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੈ, ਜੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਠੀਕ ਹੈ ਜੀ, ਆਪਾਂ ਪਾਉਣ ਲੱਗੇ ਆ ਜੀ ਪਸ਼ੂਆਂ ਲਈ ਮੱਛਰਦਾਨੀ। ਬਹੁਤ ਜ਼ਿਆਦੇ ਪਹਿਲਾਂ ਤਾਂ ਮੱਛਰੀ ਸੀ, ਚੱਲ ਸਰ ਗਿਆ, ਨਹੀਂ ਇੰਨਾ ਸੀਗੀ ਪ੍ਰੋਬਲਮ। ਤੇ 2 ਦਿਨ ਹੋ ਗਏ ਆ ਮੈਨੂੰ ਵੇਂਹਦੀ ਨੂੰ, ਪਸ਼ੂਆਂ ਦਾ ਬੁਰਾ ਹੀ ਹਾਲ ਹੋ ਗਿਆ ਜੀ। ਫਰਸ਼ ਤੇ ਏਡਾ ਏਡਾ ਗੋਹਾ ਜਮਾਇਆ, ਅੱਜ ਧੋਤਾ। ਵੈਸੇ ਤਾਂ ਮੈਂ ਧੋ ਦਿੰਦੀ ਸੀ, ਪਰ ਬਾਹਲਾ ਉੱਥੋਂ ਦੂਰ ਤੱਕ ਨਹੀਂ ਧੋਂਦੀ ਸੀ। ਅੱਜ ਇੰਨਾ ਕੁ ਬੁਰਾ ਹਾਲ ਕੰਧਾਂ ਕੁੰਧਾਂ ਤੇ ਰਾਤ ਦਾ ਇਹਨਾਂ ਦਾ ਗੋਹਾ ਭੜਕਾ ਭੜਕਾ ਕੇ ਮਾਰਿਆ, ਕਿਉਂਕਿ ਜੀ ਮੱਛਰ ਲੜਦਾ ਸੀ, ਬਸ ਇਹਨਾਂ ਦੇ ਵੀ ਨਹੀਂ ਸੀ, ਰਾਤ ਤਾਂ ਮੱਛਰ ਵੀ ਸੀਗਾ, ਅੱਗੇ ਤਾਂ ਮੱਛਰੀ ਹੁੰਦੀ ਆ। ਤੇ ਆਪਾਂ ਸਾਰਾ ਇਹ ਧੋਤਾ ਸੀ, ਪਰ ਫਿਰ ਵੀ ਚੰਗੀ ਤਰ੍ਹਾਂ ਨਹੀਂ ਧੋਤਾ ਗਿਆ, ਕਿਉਂਕਿ ਸੁਬਾਹ ਮੈਨੂੰ ਧਾਰਾਂ ਕੱਢਣ ਦੀ ਵੀ ਜਲਦੀ ਸੀ। ਉਸ ਤੋਂ ਪਹਿਲਾਂ ਆਪਾਂ ਗੋਹਾ ਚੱਕ ਕੇ ਧੋਤਾ ਸੀ, ਪੱਠੇ ਪਾਤੇ ਸੀ। ਤੇ ਇੱਧਰ ਆਪਾਂ ਰਕਸ਼ੇ ਦੇ ਵਿੱਚ ਗੋਹਾ ਸੁੱਟਦੇ ਹੁੰਦੇ ਸੀ, ਇਹ ਵੀ ਆਪਾਂ ਧੋਤਾ, ਕਿਉਂਕਿ ਆਪਣੇ ਕੰਮ ਵਾਲੀ ਆ ਗਈ, ਉਹ ਰੇਹੜੀ ਨਾਲ, ਉਸ ਰੇਹੜੀ ਨਾਲ ਉਹ ਗੋਹਾ ਚੱਕ ਲੈਂਦੀ ਆ। ਤੇ ਚਲੋ ਜੀ, ਆਪਾਂ ਪਾਉਣ ਲੱਗੇ ਆ ਮੱਛਰਦਾਨੀ। ਇਹ ਮੱਛਰਦਾਨੀ ਆਪਾਂ ਪਰ ਸਿਲਾਈ ਕੀਤੀ ਸੀ ਐਰਕੀ ਦਾ ਹੀ, ਗਰਮੀ ਸ਼ਾਇਦ ਕੱਢ ਜੂ ਇਹ, ਤੇ ਅਗਲੀ ਗਰਮੀ ਚੱਲ ਕੋਈ ਗੱਲ ਨਹੀਂ, ਆਪਾਂ ਹੋਰ ਬਣਾ ਲਾਂਗੇ। ਤੇ ਇਸ ਤਰ੍ਹਾਂ ਮੈਂ ਵਿਛਾ ਕੇ ਰੱਖ ਲਈ ਐ ਤੇ ਵੇਹਨੇ ਆ ਕੱਲੀ ਪਾ ਸਕਦੀ ਆ ਕਿ ਕਿਸੇ ਦੀ ਹੈਲਪ ਦੀ ਲੋੜ ਹੈ। ਤੇ ਆਪਾਂ ਨੂੰ ਓਨਾ ਟਾਈਮ, ਜਿੰਨਾ ਟਾਈਮ ਮੱਛਰਦਾਨੀ ਲਾਉਂਦੀ ਹੋਈ, ਕਿਉਂਕਿ ਵੀਡੀਓ ਬਣਾਉਣ ਵਾਲਾ ਕੋਈ ਹੋਰ ਹੈ ਨਹੀਂਗਾ, ਕੈਮਰਾ ਫੜਨ ਵਾਲਾ, ਫੋਨ ਫੜਨ ਵਾਲਾ, ਤੇ ਆਪਾਂ ਆਪ ਹੀ ਇਹਨੂੰ ਤਾਂ ਲਾਉਣਾ ਵਾ। ਇਹ ਵੇਲੇ ਜਿਹੜੀ ਨਾ ਚਾਦਰ ਹੈ, ਇਹਦੇ ਉੱਪਰ ਜਿਹੜੇ ਆਹ ਪਾਂਗਾ ਵਾਂ, ਇਹਨਾਂ ਦੇ ਨਾਲ ਮੈਂ ਤਾਂ ਬੰਨ੍ਹ ਦਿੰਨੀ ਹੁੰਨੀ ਆ, ਸੌਖਾ ਵਾ। ਉਧਰ ਵੀ ਜਿਹੜੀ ਥੋੜ੍ਹੀ ਜਿਹੀ ਸਪੇਸ, ਉਧਰ ਵੀ ਆਪਾਂ ਮੱਛਰਦਾਨੀ ਪਾਈ ਸੀ, ਮੈਂ ਲਾਈ ਨਹੀਂ, ਉਵੇਂ ਪਾਈ ਵੀ ਆ ਸੰਨ 'ਚ, ਕਿਉਂਕਿ ਉੱਪਰਲਾ ਉਧਰਲਾ ਸ਼ੈੱਡ ਹੈਗਾ ਉੱਚਾ। ਤੇ ਇੱਧਰ ਆਪਾਂ ਤਾਂ ਬਰਾਂਡੇ ਤੇ ਤਾਂ ਸੌਖਾ ਜੀ, ਉਧਰ ਪਾਉਣੀ ਤਾਂ ਚੜ੍ਹ ਕੇ, ਇਹ ਥੋੜ੍ਹਾ ਜਿਹਾ ਇਹਦਾ ਹੀ ਔਖਾ ਵਾ। ਤੇ ਇਹਦੇ ਵਿੱਚ ਜਿਹੜੀਆਂ ਕਿੱਲੀਆਂ ਦਿੱਤੀਆਂ, ਇਹਨਾਂ ਦੇ ਨਟ ਤਾਂ ਆਪਾਂ ਉਹਨਾਂ ਨਾਲ ਇਹਨੂੰ ਬੰਨ੍ਹ ਦਾਂਗੇ, ਆ ਵੀ ਰੱਸੀਆਂ ਲਾਈਆਂ ਵਾਂ। ਠੀਕ ਆ ਜੀ, ਚਲੋ ਜੀ, ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਤੇ ਆਪਾਂ ਪਾ ਲਗੇ ਮੱਛਰਦਾਨੀ ਤੇ ਆਪਣਾ ਕੂਲਰ ਵੀ ਪਿਆ। ਕੂਲਰ ਜੇ ਇੱਥੇ ਸੈੱਟ ਆ ਗਿਆ ਨਾ, ਆ ਵੀ ਇੱਥੋਂ ਥੋੜ੍ਹੀ ਜਿਹੀ ਮੈਂ ਤੂੜੀ ਪਾਸੇ ਕਰੀ ਆ। ਜੇ ਆਪਣਾ ਕੂਲਰ ਸੈੱਟ ਆ ਗਿਆ ਤਾਂ ਆਪਾਂ ਇੱਥੇ ਲਾ ਦਾਂਗੇ ਤੇ ਮਸ਼ੀਨ ਨੂੰ ਥੋੜ੍ਹੀ ਜਿਹੀ ਉੱਧਰ ਨੂੰ ਕਰ ਦਾਂਗੇ ਤੇ ਤਿੰਨ ਪੱਖੇ ਉੱਧਰ ਹਵਾ ਕ੍ਰੋਸ ਕਰੂਗੀ ਜੀ ਬਾਰੀ ਥਾਣੀ ਦੀ। ਤੇ ਪਰ ਸਰਦਾਰ ਜੀ ਤਾਂ ਮੇਰੀ ਗੱਲ ਨਾਲ ਇਸ ਨਾਲ ਸਹਿਮਤ ਨਹੀਂ ਗੇ, ਤੇ ਪਰ ਆਪਾਂ ਮੱਛਰਦਾਨੀ ਲਾਵਾਂਗੇ ਪਸ਼ੂਆਂ ਵਾਸਤੇ। ਆਪ ਤਾਂ ਜੀ ਏਸੀ 'ਚ ਪੈ ਜਾਈਦਾ ਹਨਾ, ਤੇ ਇਹ ਵਿਚਾਰੀਆਂ ਰਾਤ ਨੂੰ ਬਹੁਤ ਤੜਫਦੀਆਂ। ਮੈਂ ਕਾਫੀ ਵਾਰ ਰਾਤ ਨੂੰ ਉੱਠਦੀ ਹਾਂ ਤੇ ਇਹ ਖੜੀਆਂ ਤੜਫੀ ਜਾਂਦੀਆਂ ਹੁੰਦੀਆਂ। ਤੇ ਆਪਾਂ ਅੱਜ ਇਹਨਾਂ ਦਾ ਪੂਰਾ ਖਿਆਲ ਰੱਖਦੇ ਹਾਂ ਤੇ ਪਾਉਣੇ ਆ ਮੱਛਰਦਾਨੀ ਜੀ। ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਇੰਨੀ ਆਪਾਂ ਪਾਤੀ ਆ ਘੋੜੀ ਲਾ ਕੇ ਜੀ, ਤੇ ਹੁਣ ਆਪਾਂ ਇੱਥੇ ਇਹਨੂੰ ਟੰਗਣ ਵਾਸਤੇ ਰੱਸੀਆਂ ਨਾਲ ਹੀ ਪਾ ਲਾਂਗੇ। ਤੇ ਉਸ ਤੋਂ ਪਹਿਲਾਂ ਜੀ ਆਪਾਂ ਪਸ਼ੂ ਪਿਆ ਕੇ ਅੰਦਰ ਕਰ ਦਈਏ, ਧਾਰਾਂ ਅੰਦਰ ਹੀ ਕੱਢ ਲਾਂਗੇ। ਤੇ ਪਹਿਲੇ ਦਿਨ ਹਜੇ ਥੋੜ੍ਹਾ ਜਿਹਾ ਹਿਸਾਬ ਨਹੀਂ ਆਉਣਾ ਵੀ ਕਿਸ ਤਰ੍ਹਾਂ ਦੀ ਲੱਗੀ ਆ, ਤੇ ਕੋਈ ਨਹੀਂ ਮੇਰੇ ਨਾਲ ਪਵਾਉਣ ਵਾਲਾ ਮੱਛਰਦਾਨੀ, ਆਪਾਂ ਇਕੱਲਿਆਂ ਨੇ ਹੀ ਪਾਉਣੀ ਆ। ਤੇ ਹੁਣ ਆਪਾਂ ਪਸ਼ੂ ਪਿਆਉਣ ਲੱਗੀ ਸੀ, ਮੈਂ ਮੱਝ ਖੇਲ ਤੇ ਲਾ ਕੇ ਆਈ ਆ, ਤੇ ਆਪਾਂ ਇੰਨੀ ਕੁ ਪਾ ਕੇ ਦੇਖ ਲਈ ਆ ਤੇ ਪਸ਼ੂ ਅੰਦਰ ਕਰ ਦਈਏ। ਤੇ ਉੱਥੇ ਤਾਂ ਕੋਠੇ ਤੇ ਚੜ੍ਹ ਕੇ ਪੈ ਜਾਣੀ, ਉੱਥੇ ਤਾਂ ਘੋੜੀ ਲਾਉਣ ਦੀ ਲੋੜ ਨਹੀਂ। ਠੀਕ ਹੈ ਜੀ, ਆਪਾਂ ਬੰਨ੍ਹ ਦਈਏ ਮੱਝ ਅੰਦਰ। ਲਓ ਜੀ, ਆਪਾਂ ਪਾ ਕੇ ਮੱਛਰਦਾਨੀ ਇਸ ਤਰ੍ਹਾਂ ਰੱਖ ਲਈ ਬਾਹਰ, ਇਹਦੇ ਰੱਸੇ ਬੰਨ੍ਹ ਲਏ ਤਾਂ ਕਿ ਇੱਥੇ ਪੱਠੇ ਕੁਤਰਨੇ ਤੇ ਇੱਥੋਂ ਪਸ਼ੂ ਲੰਘਾਉਣੇ ਸੌਖੇ ਹੋ ਜਾਣ ਤੇ ਮੱਛਰ ਨਹੀਂ ਦਾ ਹੋਊਗਾ। ਬਹੁਤ ਜ਼ਿਆਦਾ ਮੱਛਰੀ ਹੁਣੇ ਹੋ ਗਈ ਤੇ ਧੂੰਆਂ ਕਰਦੇ ਆ ਬੀਜੀ ਅੰਦਰ, ਉਹਨਾਂ ਨੂੰ ਕਿਹਾ ਧੂੰਆਂ ਕਰ ਦਿਓ। ਧੂੰਆਂ ਕਰਕੇ ਕੇਰਾਂ ਸਾਰਾ ਮੱਛਰ ਮੱਛਰੀਆਂ ਜੋ ਮੱਖੀਆਂ ਹੋਣਗੀਆਂ ਬਾਹਰ ਨਿਕਲ ਜਾਣਗੀਆਂ ਤੇ ਫਿਰ ਆਪਾਂ ਅੰਦਰ ਹੀ ਧਾਰਾਂ ਚੋਂਦੇ। ਅੱਜ ਧਾਰਾਂ ਨੂੰ ਵੀ ਕਵੇਲਾ ਹੋ ਗਿਆ, ਕਿਉਂਕਿ ਪਹਿਲਾਂ ਦੁਪਹਿਰਾ ਸੀ, ਗਰਮੀ ਸੀ ਤੇ ਮੱਛਰਦਾਨੀ ਲਾਉਣੀ ਔਖੀ ਸੀ। ਤੇ ਹੁਣ ਆਪਾਂ ਇਸ ਤਰ੍ਹਾਂ ਟੰਗਤੀ ਆ, ਅੰਦਰ ਹੀ ਪੱਠੇ, ਅੰਦਰੇ ਤੂੜੀ ਤੇ ਅੰਦਰੇ ਧਾਰਾਂ ਚੋ ਕੇ ਇਹਨਾਂ ਨੂੰ ਦਿਆ ਕਰਾਂਗੇ ਬੰਨ੍ਹ। ਤੇ ਆਪਾਂ ਹੁਣ ਥੋੜ੍ਹੀ ਦੇਰ ਬਾਅਦ ਤੁਹਾਨੂੰ ਬੰਦ ਕਰਕੇ ਦਿਖਾਉਣੇ ਆ, ਧਾਰਾਂ ਧੂਰਾਂ ਕੱਢ ਲਈਏ। ਲਓ ਜੀ, ਆਪਾਂ ਧਾਰਾਂ ਲਈਆਂ ਕੱਢ ਤੇ ਮੱਛਰਦਾਨੀ ਦਿੱਤੀ ਆ ਪਾ, ਤੇ 5:30 ਵਜੇ ਦੀ ਮੈਂ ਲੱਗੀ ਆ ਤੇ 7:30 ਹੋ ਗਏ ਆ। ਮਸਾਂ ਕੱਲੀ ਨੇ, ਇੱਕ ਬੀਬੀ ਨੇ ਧੂੰਆਂ ਜ਼ਰੂਰ ਕਰਤਾ ਨਾਲ, ਬਸ ਇਹਨਾਂ ਨਾਲ ਸੌਖ ਹੋ ਗਿਆ। ਮਸਾਂ ਤਾਂਹ ਚੜ੍ਹ ਕੇ ਸਾਰੀ ਉਹ ਬੰਨ੍ਹ ਕੇ ਆਂਦੀ, ਮੱਛਰਦਾਨੀ ਪਾਈ ਬਈ ਹਨਾ। ਆਪ ਪੈ ਜਾਈਦਾ ਏਸੀ, ਪਸ਼ੂਆਂ ਨੂੰ ਆਰਾਮਦਾਰੀ ਚਾਹੀਦੀ ਹੈ ਜ਼ਰੂਰ। ਪਸ਼ੂ ਦੁੱਧ ਘਟਦਾ ਹਨਾ, ਬਿਮਾਰ ਹੁੰਦਾ। ਤੇ ਚਲੋ ਜੀ, ਤੁਹਾਨੂੰ ਮੇਰੀ ਮੱਛਰਦਾਨੀ ਪਾਈ ਕਿਸ ਤਰ੍ਹਾਂ ਦੀ ਲੱਗੀ। ਤੇ ਇਹ ਆਪਾਂ ਤੁਹਾਨੂੰ ਲਾਈਨਾਂ ਦੱਸਦੀਆਂ, ਆਪਾਂ ਲੰਮਾ ਹੀ ਥਾਣ ਲੈ ਲਿਆ ਸੀਗਾ 100 ਮੀਟਰ ਦਾ, ਤੇ ਇਹ ਮੈਨੂੰ ਲੱਗਾ 60 ਮੀਟਰ ਲੱਗਾ।
ਇਹ ਆਪਾਂ ਸਾਰਾ ਐ ਤਿੰਨ ਵਾਰਾਂ ਦੋ ਸਿਉਣਾ ਪਈਆਂ ਵਿੱਚ, ਜਾਣੀ ਕਿ ਇੱਧਰਲਾ ਥੋੜ੍ਹਾ ਜਿਹਾ ਸਾਈਡ ਜਿਹੜੀ ਆ ਜਿੱਥੇ ਆ ਕੰਧ ਹੈ, ਇਹ ਇੱਟਾਂ ਦੀ ਨਹੀਂ ਆ, ਇਹ ਪੁਰਾਣਾ ਥੋੜ੍ਹਾ ਜਿਹਾ ਪੀਸ ਸੀਗਾ ਵਿੱਚ, ਆਪਾਂ ਉਹ ਬੰਨ੍ਹਤਾ ਸੀਗਾ। ਤੇ ਐਤਕੀ ਦੀ ਗਰਮੀ ਵਧੀਆ ਕੱਢ ਗਈ ਤੇ ਗਾਂਹ ਨੂੰ ਫੇਰ ਬਣਾ ਲਾਂਗੇ, ਇਹਨਾਂ ਨੂੰ ਸੌਖ ਹੋ ਜਾਊਗਾ। ਤੇ ਆਪਾਂ ਦਿੱਤੀਆਂ ਬੰਨ੍ਹ, ਧਾਰਾਂ ਕੱਢ ਕੇ ਪਾਣੀ ਧਾਣੀ ਪਿਆ ਕੇ ਦਾਣਾ ਪੱਠਾ ਖਾ ਕੇ ਵਿਚਾਰੀਆਂ ਬਹਿ ਜਾਣਗੀਆਂ। ਪਹਿਲੇ ਦਿਨ ਤੇ ਇਹਨਾਂ ਨੂੰ ਵੀ ਅਜੀਬ ਲੱਗੂਗਾ। ਤੇ ਪਰ ਜੀ ਆਪਾਂ ਜਿੰਨੇ ਜੋਗੇ ਸੀਗੇ ਇਹਦਾ ਕਰਤਾ। ਤੇ ਕੂਲਰ ਹੈਗਾ ਅੰਦਰ, ਮੂਹਰੇ ਟਰੈਕਟਰ ਪਿਆ, ਗਾਂਹ ਮਸ਼ੀਨ ਪਈ ਆ। ਤੇ ਮੈਥੋਂ ਫਿਰ ਨਿਕਲਣਾ ਮੁਸ਼ਕਲ ਸੀ, ਇਹ ਵੀ ਖੇਤ ਨੂੰ ਗਏ ਵੇ ਸੀਗੇ। ਆਪਾਂ ਕੂਲਰ ਦਾ ਪ੍ਰਬੰਧ ਕੱਲ੍ਹ ਨੂੰ ਕਰ ਦਾਂਗੇ, ਊਂ ਤਾਂ ਪੱਖੇ ਚੱਲੀ ਜਾਂਦੇ ਆ। ਠੀਕ ਹੈ ਜੀ, ਚਲੋ ਜੀ, ਅੱਜ ਦੇ ਬਲੌਗ the and ਇੱਥੇ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਬਲੌਗ ਜਾਂ ਵੀਡੀਓ ਦੇ ਨਾਲ। ਤੁਹਾਨੂੰ ਮੇਰਾ ਅੱਜ ਦਾ ਬਲੌਗ ਕਿਸ ਤਰ੍ਹਾਂ ਦਾ ਲੱਗਾ, ਜ਼ਰੂਰ ਕਮੈਂਟ ਕਰਕੇ ਦੱਸਿਓ। ਲਾਈਕ ਵੀ ਜ਼ਰੂਰ ਕਰਿਓ ਜੀ ਤੇ ਸ਼ੇਅਰ ਵੀ ਕਰ ਦਿਓ। ਸਾਰਿਆਂ ਦਾ ਧੰਨਵਾਦ ਹੈ ਜੀ। ਮੱਛਰਦਾਨੀ ਪਸ਼ੂਆਂ ਲਈ ਲਾਈ ਆਪਾਂ, ਤੁਹਾਨੂੰ ਮੇਰਾ ਆਈਡੀਆ ਏ ਕਿਸ ਤਰ੍ਹਾਂ ਦਾ ਲੱਗਾ? ਬਹੁਤ ਸਾਰੀਆਂ ਭੈਣਾਂ ਵੀਰਾਂ ਨੇ ਲਾ ਵੀ ਦਿੱਤੀ ਹੋਊਗੀ, ਹਨਾ, ਤੇ ਮੱਛਰੀ ਸਾਰਿਆਂ ਦੇ ਹੀ ਹੋਈ ਹੋਊਗੀ। ਤੁਹਾਨੂੰ ਦਿਖਾਵਾਂ ਜੀ, ਇੱਧਰ ਵੇਖੋ, ਇੰਨੀ ਮੱਛਰੀ, ਅੱਖਾਂ ਮੂੰਹ ਸਿਰ ਭਰ ਜਾਂਦਾ ਵਾ। ਕਈ ਵਾਰ ਤਾਂ ਅਲਰਜੀ ਵੀ ਹੋ ਜਾਂਦੀ ਹੈ ਕਿਸੇ ਨੂੰ ਇਸ ਮੱਛਰੀ ਤੋਂ। ਤੇ ਚਲੋ ਜੀ, ਠੀਕ ਹੈ, ਇਹ ਕੰਮ ਆਪਾਂ ਨੂੰ ਥੋੜ੍ਹਾ ਜਿਹਾ ਦਿਨ ਖੜ੍ਹੇ ਕਰਨਾ ਪਊਗਾ। ਅੱਜ ਪਹਿਲਾ ਦਿਨ ਕਰਕੇ ਮੈਨੂੰ ਕੁਵੇਲਾ ਹੋ ਗਿਆ। ਕੱਲ੍ਹ ਨੂੰ ਆਪਾਂ ਟਾਈਮ ਨਾਲ ਧਾਰਾਂ ਧੂਰਾਂ ਕੱਢ ਕੇ ਟਾਈਮ ਨਾਲ ਮੱਛਰਦਾਨੀ ਲਾ ਕੇ ਛੱਡ ਦਿਆ ਕਰਾਂਗੇ। ਠੀਕ ਹੈ ਜੀ, ਓਕੇ, ਬਾਏ।